ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਅਰਦਾਸ ਕਿ ਸਾਰੇ ਭੈਣ ਭਰਾਵਾਂ ਦੇ ਘਰ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ। ਤਾਂ ਸਭ ਤੋਂ ਪਹਿਲਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਇੱਕ ਆਪਣਾ ਦੂਸਰਾ ਚੈਨਲ ਹੈ ਕਿਰਨ ਕੁਕਿੰਗ ਐਂਡ ਸਟਿਚਿੰਗ, ਉਹ ਤੇ ਆਪਾਂ ਨੇ ਹੁਣੀ ਸਟਾਰਟ ਕੀਤਾ। ਵੈਸੇ ਹਜੇ ਮੈਥੋਂ ਤੇ ਜ਼ਿਆਦਾ ਵੀਡੀਓ ਵੀ ਅਪਲੋਡ ਨਹੀਂ ਹੋ ਪਾਈਆਂ। ਡਿਸ਼ਾਂ ਬਣਾਇਆ ਕਰਾਂਗੇ ਨਾ, ਮਿਠਾਈ ਬਣਾਉਣੀ ਹੈ ਆਪਾਂ ਨੇ ਘਰ ਦੇ ਵਿੱਚ ਜਾਂ ਕੋਈ ਵੀ ਡਿਸ਼ ਬਣਾਉਣੀ ਹੈ, ਮੈਂ ਲਾਈਵ ਹੀ ਬਣਾਇਆ ਕਰੂੰਗੀ, ਕਿਉਂਕਿ ਪਹਿਲਾਂ ਵੀ ਕੁਕਿੰਗ ਮੈਂ ਲਾਈਵ ਹੀ ਕਰਦੀ ਹੁੰਦੀ ਸੀਗੀ। ਤੇ ਪਲੀਜ਼ ਉਸ ਚੈਨਲ ਨੂੰ ਹਨਾ ਸਾਰੇ ਭੈਣ ਭਰਾ ਸਬਸਕ੍ਰਾਈਬ ਕਰ ਲਓ। ਤੇ ਜਿਹੜੀ ਅੱਜ ਦੀ ਵੀਡੀਓ ਹੈਗੀ, ਇਹਨੂੰ ਸਾਰੀ ਨੂੰ ਜ਼ਰੂਰ ਦੇਖਣਾ ਤੇ ਤੁਹਾਡੇ ਹਰ ਇੱਕ ਡਾਊਟ ਹੈ ਨਾ ਮਨ ਦੇ ਵਿੱਚ ਜਿਹੜਾ ਵੀ ਹੈਗਾ, ਉਹ ਸਾਰਾ ਦੂਰ ਹੋ ਜਾਊਗਾ। ਦੇਖੋ, ਸਾਰਿਆਂ ਨੂੰ ਹੁੰਦਾ ਵੀ ਆਪਾਂ ਘਰ ਦੇ ਵਿੱਚ ਹੁੰਦਾ ਵੀ ਮੈਂ ਕੋਈ ਮੰਦਿਰ ਬਣਾਵਾਂ, ਜਿੱਦਾਂ ਕਿ ਜਿੱਥੇ ਪੂਜਾ ਸਥਾਨ ਬਣਾਵਾਂ, ਜਾਂ ਮੈਂ ਜਿੱਥੇ ਆਪਣੇ ਜਿੱਦਾਂ ਕਿ ਸਿੱਖ ਧਰਮ ਦੇ ਵਿੱਚ ਵੀ ਮੈਂ ਗੁਟਕਾ ਸਾਹਿਬ ਰੱਖਣੇ ਹੈ, ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖਣੀਆਂ ਨੇ, ਇਦਾਂ ਦੀ ਕੋਈ ਜਗ੍ਹਾ ਬਣਾਵਾਂ। ਤੇ ਆਪਣੇ ਮਨ ਦੇ ਵਿੱਚ ਹਰ ਟਾਈਮ ਇਹ ਡਾਊਟ ਵੀ ਹੁੰਦਾ ਹਨਾ, ਕੁਛ ਨਾ ਕੁਛ ਆਉਂਦਾ ਵੀ ਕਿਤੇ ਮੈਂ ਗਲਤ ਤਾਂ ਨਹੀਂ ਕਰ ਰਿਹਾ, ਕਿਤੇ ਮੈਂ ਇਸ ਚੀਜ਼ ਨੂੰ ਐਂ ਕਰਾਂ। ਜਾਂ ਕਈ ਵਾਰੀ ਆਪਾਂ ਜਾਣੇ ਅਣਜਾਣੇ ਦੇ ਵਿੱਚ ਹਨਾ ਜਿਹੜੀਆਂ ਆਪਾਂ ਤਸਵੀਰਾਂ ਰੱਖਦੇ ਆਂ ਜਾਂ ਮੂਰਤੀਆਂ ਰੱਖਦੇ ਆਂ, ਉਹਦੇ ਵਿੱਚ ਨਾ ਆਪਾਂ ਕਿਤੇ ਨਾ ਕਿਤੇ ਗੜਬੜ ਕਰ ਦਿੰਦੇ ਆ, ਜਿਹਦੇ ਨਾਲ ਆਪਣੇ ਘਰ ਦੀ ਬਰਕਤ ਰੁਕ ਜਾਂਦੀ ਹੈ। ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ, ਆਪਾਂ ਇੱਕ ਪਿਆਰ ਦੇ ਨਾਲ, ਇੱਕ ਸਰਧਾ ਦੇ ਨਾਲ ਹਨਾ ਇਹ ਚੀਜ਼ ਕਰਦੇ ਆਂਗੇ, ਪਰ ਇਹਦੇ ਨਾਲ ਵੀ ਤੁਹਾਡੇ ਘਰ ਦੇ ਵਿੱਚ ਨਾ ਕਲੇਸ਼, ਲੜਾਈ ਝਗੜਾ ਕਾਫੀ ਵੱਧ ਸਕਦਾ, ਕਿਉਂਕਿ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਰੀਜਨ ਹੁੰਦਾ। ਸਭ ਤੋਂ ਪਹਿਲਾਂ ਹਿੰਦੂ ਵੀਰ ਨੇ, ਜਿਹੜੀਆਂ ਭੈਣਾਂ ਨੇ ਮੇਰੀਆਂ, ਦੇਖੋ ਹਿੰਦੂ ਧਰਮ ਦੇ ਵਿੱਚ ਵਾਸਤੂ ਸ਼ਾਸਤਰ ਹੈ ਨਾ, ਗ੍ਰਹਿਾਂ ਨਕਸ਼ਤਰ ਨੂੰ ਜ਼ਿਆਦਾ ਮੰਨਿਆ ਜਾਂਦਾ, ਪਰ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਦਾ ਬਿਲਕੁਲ ਖੰਡਨ ਕੀਤਾ ਗਿਆ ਹੈਗਾ। ਸਭ ਤੋਂ ਪਹਿਲਾਂ ਤਾਂ ਆਪਾਂ ਹਿੰਦੂ ਜਿਹੜੇ ਵੀਰ ਨੇ, ਭੈਣਾਂ ਨੇ, ਵੈਸੇ ਆਪਣੇ ਸਿੱਖ ਧਰਮ ਦੇ ਵਿੱਚ ਵੀ ਸਾਰੇ ਆਪਾਂ ਇਹ ਗਲਤੀ ਜ਼ਰੂਰ ਕਰਦੇ ਆਂਗੇ ਹਨਾ। ਜਦੋਂ ਵੀ ਤੁਸੀਂ ਨੇ ਮਤਲਬ ਕਿ ਮੰਦਿਰ ਬਣਾਉਣਾ ਹੈ ਜਾਂ ਪੂਜਾ ਸਥਾਨ ਬਣਾਉਣਾ ਹੈਗਾ, ਮੰਦਿਰ ਤਾਂ ਵੈਸੇ ਉਸ ਚੀਜ਼ ਨੂੰ ਕਿਹਾ ਜਾਂਦਾ ਕਿਉਂਕਿ ਜਿੱਥੇ ਜ਼ਿਆਦਾ ਵੱਡੀ ਜਗ੍ਹਾ ਦੇ ਵਿੱਚ ਇੱਕ ਇਮਾਰਤ ਨੂੰ ਉਸਾਰਿਆ ਜਾਂਦਾ ਤੇ ਉਹਦੇ ਵਿੱਚ ਵੱਡੀਆਂ ਮੂਰਤੀਆਂ ਰੱਖੀਆਂ ਜਾਂਦੀਆਂ ਨੇ। ਜਿਹੜਾ ਕਿ ਆਪਾਂ ਛੋਟਾ ਨਾ ਲੱਕੜੀ ਦੇ ਬਣਾ ਲੈਂਦੇ ਆ, ਵੈਸੇ ਆਪਾਂ ਮੰਦਿਰ ਕਹਿ ਦਿੰਦੇ ਆ ਉਹਨੂੰ, ਪਰ ਉਹ ਪੂਜਾ ਸਥਾਨ ਹੁੰਦਾ ਹੈਗਾ। ਕਿਉਂਕਿ ਘਰ ਦੇ ਵਿੱਚ ਆਪਾਂ ਛੋਟੇ ਛੋਟੇ ਹਨਾ ਇਦਾਂ ਬਣਾ ਲੈਂਦੇ ਆ ਜਾਂ ਕੋਈ ਰੂਮ ਬਣਾ ਲੈਂਦੇ ਆ, ਜਿੱਦਾਂ ਕਿ ਹੁਣ ਆਪਣੇ ਸਿੱਖ ਧਰਮ ਦੇ ਵਿੱਚ ਹੈਗਾ ਵੀ ਆਪਾਂ ਇੱਕ ਪੂਰਾ ਕਮਰਾ ਬਣਾ ਲੈਂਦੇ ਆ, ਗੁਰੂ ਸਾਹਿਬਾਂ ਵਾਸਤੇ ਰੱਖ ਲੈਂਦੇ ਆ ਵੀ ਹਾਂ ਇੱਥੇ ਆਪਾਂ ਬੈਠ ਕੇ ਪਾਠ ਕਰਾਂਗੇ, ਇੱਥੇ ਆਪਾਂ ਗੁਰੂ ਸਾਹਿਬਾਂ ਦੀਆਂ ਪੋਥੀਆਂ ਰੱਖਾਂਗੇ, ਇੱਥੇ ਆਪਾਂ ਗੁਟਕਾ ਸਾਹਿਬ ਰੱਖਾਂਗੇ ਨਾ ਜਾਂ ਸ਼ਸਤਰ ਰੱਖਾਂਗੇ। ਮੈਂ ਤੁਹਾਨੂੰ ਦਿਖਾਇਆ ਆਪਣੇ ਵੀ ਇੱਕ ਰੂਮ ਬਣਾਇਆ ਹੋਇਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਉੱਥੇ ਵੀ ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਜਦੋਂ ਵੀ ਤੁਸੀਂ ਨੇ ਨਾ ਪੂਜਾ ਸਥਾਨ ਬਣਾਉਣਾ ਹੈਗਾ ਤਾਂ ਦੇਖੋ ਅਗਰ ਤੁਸੀਂ ਉਹਦੇ ਵਿੱਚ ਜਿੱਦਾਂ ਕਿ ਹੁਣ ਲక్ష్ਮੀ ਦੀ ਮੂਰਤੀ ਰੱਖੋਗੇ ਤੁਸੀਂ, ਜਾਂ ਸ਼ਿਵਜੀ ਭਗਵਾਨ ਦੀ ਮੂਰਤੀ ਰੱਖਦੇ ਹੋ, ਕ੍ਰਿਸ਼ਨ ਜੀ ਦੀ ਰੱਖਦੇ ਹੋ, ਰਾਮ ਜੀ ਦੀ ਰੱਖਦੇ ਹੋ, ਦੇਖੋ ਆਪਾਂ ਇਹ ਇੱਕ ਇੱਕ ਅਲੱਗ-ਅਲੱਗ ਮੂਰਤੀਆਂ ਜਿੱਥੋਂ ਆਪਾਂ ਨੂੰ ਪਸੰਦ ਆਉਂਦੀਆਂ ਨੇ, ਹਨੂਮਾਨ ਜੀ ਦੀ ਲੈ ਲਈ, ਉਹ ਰੱਖ ਦਿੰਨੇ ਆ, ਵਿੱਚ ਹੀ ਆਪਾਂ ਉਹਦੇ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖ ਦਿੰਨੇ ਆ। ਦੇਖੋ ਇਹ ਚੀਜ਼ ਦਾ ਨਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਹੈਗਾ, ਕਿਉਂਕਿ ਜਿੱਥੇ ਕ੍ਰਿਸ਼ਨ ਜੀ ਦੀ ਮੂਰਤੀ ਆ, ਤੇ ਉਹਨਾਂ ਦੇ ਹਨਾ ਪੈਰਾਂ ਦੇ ਵਿੱਚ ਜੁੱਤੀ ਵੀ ਹੁੰਦੀ ਹੈ ਕਈ ਫੋਟੋਆਂ ਤੇ, ਜਿੱਦਾਂ ਕਿ ਮਾਤਾ ਨੇਗੀਆਂ ਹਨਾ, ਉਹਨਾਂ ਦੀਆਂ ਤਸਵੀਰਾਂ ਤੁਸੀਂ ਲਾਉਣੇ ਹੋ, ਉਹਨਾਂ ਦੇ ਵੀ ਹਨਾ ਜਿੱਦਾਂ ਕਿ ਸਿਰ ਦੇ ਵਿੱਚ ਨੰਗੇ ਵੀ ਹੁੰਦੀਆਂ ਨੇ ਫੋਟੋਆਂ ਕਈ ਵਾਰੀ, ਜਿੱਦਾਂ ਕਿ ਕਈ ਭਗਵਾਨ ਦੀਆਂ ਇਦਾਂ ਹਨਾ ਤਸਵੀਰਾਂ ਤੁਹਾਨੂੰ ਮਿਲ ਜਾਂਦੀਆਂ ਨੇ। ਵੈਸੇ ਤਾਂ ਆਪਣੇ ਸਿੱਖ ਧਰਮ ਦੇ ਵਿੱਚ ਜਿਹੜਾ ਹੈਗਾ ਵੀ ਤਸਵੀਰ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਸਾਡੀ ਤਸਵੀਰ ਦੀ ਕੋਈ ਵੀ ਪੂਜਾ ਨਹੀਂ ਕਰੂਗਾ, ਪਰ ਇੱਕ ਜਿੱਦਾਂ ਹੁੰਦਾ ਆਪਣੇ ਬਜ਼ੁਰਗਾਂ ਦਾ ਆਪਾਂ ਨੂੰ ਹੁੰਦਾ ਵੀ ਹਨਾ ਮੈਂ ਸਾਡੇ ਬਜ਼ੁਰਗ ਕਹੇ ਜਿਹੇ ਤੇ, ਜਿਵੇਂ ਆਪਣੇ ਦਾਦੇ ਪੜਦਾਦੇ ਸੀਗੇ, ਆਪਾਂ ਨੂੰ ਵੈਸੇ ਤਾਂ ਉਹਨਾਂ ਦਾ ਨਹੀਂ ਪਤਾ ਵੀ ਉਹ ਕਹੇ ਜਿਹੇ ਸੀ, ਇੱਕ ਤਸਵੀਰਾਂ ਦੇ ਜ਼ਰੀਏ ਆਪਾਂ ਹਨਾ ਇੱਕ ਐ ਕਹਿੰਦੇ ਵੀ ਇਹੋ ਜਿਹੇ ਹੁੰਦੇ ਸੀ। ਚਲੋ ਇਹ ਤਸਵੀਰਾਂ ਵੀ ਤਾਂਹੀਓ ਬਣੀਆਂ ਨਾ, ਇੱਕ ਸਿਰਫ ਇਹ ਦਿਖਾਉਣ ਵਾਸਤੇ ਵੀ ਹਾਂ ਸਾਡੇ ਗੁਰੂ ਸਾਹਿਬ ਇਸ ਤਰੀਕੇ ਦੇ ਹਨਾ ਨਜ਼ਰ ਆਉਂਦੇ ਸੀਗੇ, ਇਦਾਂ ਦਾ ਉਹਨਾਂ ਦਾ ਰੂਪ, ਮਤਲਬ ਕਿ ਦੇਖੇ ਤਾਂ ਕਿਸੇ ਨੇ ਨਹੀਂ, ਇੱਕ ਕਲਪਨਾ ਵੀ ਐ ਸੋਹਣੇ ਹੋਣਗੇ, ਐ ਉਹਨਾਂ ਦਾ ਦਾੜਾ ਸਜਿਆ ਹੋਇਆ ਹੋਊਗਾ, ਇਸ ਤਰੀਕੇ ਨਾਲ ਉਹਨਾਂ ਦੀ ਪੱਗ ਹੋਊਗੀ, ਇਸ ਤਰੀਕੇ ਦੇ ਨਾਲ ਹਨਾ ਇੱਕ ਕਲਪਨਾ ਕਰਦੇ ਹਾਂ ਆਪਾਂ ਵੀ ਜਿੰਨਾ ਸੋਹਣਾ ਹੋ ਸਕੇ ਓਨਾ ਸੋਹਣਾ ਸਰੂਪ ਬਣਾਈਏ ਹਨਾ। ਇੱਥੇ ਆਪਾਂ ਥੋੜੀ ਜਿਹੀ ਗਲਤੀ ਕਰ ਦਿੰਦੇ ਹਾਂ। ਦੇਖੋ ਸਾਰੀਆਂ ਵਿੱਚ ਆਪਾਂ ਗੁਰੂ ਸਾਹਿਬਾਂ ਦੀਆਂ ਤਸਵੀਰਾਂ, ਵਿੱਚ ਹੀ ਦੇਵੀਆਂ ਦੀਆਂ ਤਸਵੀਰਾਂ, ਵਿੱਚ ਹੀ ਸ਼ਿਵਜੀ ਭਗਵਾਨ ਦੀ, ਵਿੱਚ ਹੀ ਹਨੂਮਾਨ ਜੀ ਦੀ, ਇਦਾਂ ਆਪਾਂ ਨਾ ਸਾਰੀਆਂ ਇਕੱਠੀਆਂ ਕਰਕੇ ਰੱਖ ਲੈਂਦੇ ਆ। ਫਿਰ ਉੱਥੇ ਗੁਟਕਾ ਸਾਹਿਬ ਰੱਖ ਲੈਂਦੇ ਆ, ਉੱਥੇ ਫਿਰ ਆਪਾਂ ਜੋਤ ਧੂਫ ਜੋ ਵੀ ਹੁੰਦਾ ਹਨਾ ਵਿੱਚ ਹੀ ਮੰਦਿਰ ਚੋਂ ਲਿਆ ਕੇ, ਵਿੱਚ ਹੀ ਗੁਰਦੁਆਰਾ ਸਾਹਿਬ ਤੋਂ ਲਿਆ ਕੇ ਇਕੱਠਾ। ਹਾਂਜੀ, ਤੇ ਆਪਾਂ ਗੱਲ ਕਰ ਰਹੇ ਸੀ ਕਿ ਦੇਖੋ ਜਦੋਂ ਵੀ ਆਪਾਂ ਨੇ ਹਨਾ ਇਸ ਤਰੀਕੇ ਦਾ ਕੋਈ ਵੀ ਲੈ ਕੇ ਆਉਣਾ, ਚਾਹੇ ਲੱਕੜੀ ਦਾ ਮੰਦਿਰ ਲੈ ਕੇ ਆਵੋ ਤੁਸੀਂ, ਜਾਂ ਫਿਰ ਤੁਸੀਂ ਕੋਈ ਫੱਟੀ ਬਣਾ ਕੇ ਹਨਾ ਲਗਾਉਣੇ ਹੋ, ਜਾਂ ਤੁਸੀਂ ਕੋਈ ਰੂਮ ਬਣਾਉਣੇ ਹੋ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖਣਾ ਵੀ ਉਹ ਥੋੜਾ ਜਿਹਾ ਜਿੱਥੇ ਆਪਾਂ ਬੈੱਡਰੂਮ 'ਚ ਸੌਂਦੇ ਆ, ਜਿਹੜੇ ਆਪਣੇ ਬੈੱਡ ਨੇ ਹਨਾ, ਉਹਦੇ ਨਾਲੋਂ ਥੋੜਾ ਜਿਹਾ ਉੱਚੀ ਜਗ੍ਹਾ ਹੋਵੇ। ਤੇ ਅਗਲੀ ਗੱਲ ਕਿ ਉਹਦੇ ਵਿੱਚ ਕੋਈ ਵੀ ਅਜਿਹੀ ਚੀਜ਼ ਨਾ ਹੋਵੇ ਜਿਹਨੂੰ ਹਨਾ ਅੱਗ ਲੱਗ ਕੇ ਜਿੱਦਾਂ ਹੁੰਦਾ ਵੀ ਨੁਕਸਾਨ ਹੋਣ ਦਾ ਡਰ ਹੋਵੇ, ਕਿਉਂਕਿ ਜੋਤ ਵੀ ਲਗਾਉਣੀ ਹੋ ਤੁਸੀਂ, ਧੂਫ ਵੀ ਲਗਾਉਣੀ ਹੋ ਹਨਾ, ਉਹਦੇ ਨਾਲ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ। ਤੇ ਅਗਲੀ ਗੱਲ, ਜਦੋਂ ਵੀ ਤੁਸੀਂ ਨੇ ਮੰਦਿਰ ਸਥਾਪਿਤ ਕਰਨਾ, ਉਹਦੇ ਵਿੱਚ ਤੁਸੀਂ ਇੱਕ ਇਸ਼ਟ ਨੂੰ ਰੱਖੋ। ਜਿਵੇਂ ਕਿ ਤੁਸੀਂ ਸ਼ਿਵਜੀ ਭਗਵਾਨ ਨੂੰ ਮੰਨਦੇ ਹੋ ਤਾਂ ਤੁਸੀਂ ਸ਼ਿਵਜੀ ਭਗਵਾਨ, ਪਾਰਵਤੀ, ਗਣੇਸ਼ ਜੀ, ਲక్ష్ਮੀ ਜੀ ਹਨਾ, ਦੇਖੋ ਇਹ ਇਹਨਾਂ ਦਾ ਪਰਿਵਾਰ ਆ ਗਿਆ ਸ਼ਿਵਜੀ ਭਗਵਾਨ ਜੀ ਦਾ, ਉਹਨਾਂ ਦਾ ਤੁਸੀਂ ਰੱਖੋ। ਅਗਰ ਤੁਸੀਂ ਰਾਮ ਜੀ ਨੂੰ ਰੱਖਣਾ ਚਾਹੁੰਦੇ ਹੋ ਤਾਂ ਰਾਮ ਜੀ ਹੋ ਗਏ, ਸੀਤਾ ਜੀ ਹੋ ਗਏ, ਲਕਸ਼ਮਣ ਜੀ ਹੋ ਗਏ, ਹਨੂਮਾਨ ਜੀ ਹੋ ਗਏ, ਤਾਂ ਇਹਨਾਂ ਦਾ ਤੁਸੀਂ ਰੱਖੋ। ਤੇ ਅਗਰ ਤੁਸੀਂ ਹਨਾ ਗੁਰੂ ਸਾਹਿਬ ਜੀ ਦੀਆਂ ਤਸਵੀਰਾਂ ਰੱਖਣੀਆਂ ਚਾਹੁੰਦੇ ਹੋ, ਗੁਟਕਾ ਸਾਹਿਬ ਰੱਖਣੇ ਚਾਹੁੰਦੇ ਹੋ, ਤਾਂ ਦੇਖੋ ਤੁਸੀਂ ਕਿਸੇ ਵੀ ਦੇਵੀ ਜਾਂ ਕਿਸੇ ਵੀ ਦੇਵੀ ਮਤਲਬ ਕਿ ਦੇਵਤੇ ਦੀ ਤਸਵੀਰ ਜਾਂ ਮੂਰਤੀ ਨੂੰ ਉਸ ਜਗ੍ਹਾ ਦੇ ਵਿੱਚ ਨਾ ਰੱਖੋ, ਉਹ ਤੁਸੀਂ ਅਲੱਗ ਰੱਖ ਲਓ। ਅਗਰ ਤੁਹਾਡੇ ਮਨ ਦੇ ਵਿੱਚ ਹੈ ਵੀ ਅਸੀਂ ਹਨਾ ਸ਼ਿਵਜੀ ਭਗਵਾਨ ਨੂੰ ਵੀ ਰੱਖਣਾ ਹੈ ਜਾਂ ਅਸੀਂ ਕ੍ਰਿਸ਼ਨ ਜੀ ਨੂੰ ਵੀ ਰੱਖਣਾ, ਤਾਂ ਤੁਸੀਂ ਉਹ ਥੋੜੀ ਜਿਹੀ ਛੋਟੀ ਜਗ੍ਹਾ ਅਲੱਗ ਬਣਾ ਕੇ ਰੱਖੋ ਤੇ ਜਿੱਥੇ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖਣੀਆਂ ਨੇ ਤੇ ਗੁਟਕਾ ਸਾਹਿਬ ਰੱਖਣੇ ਨੇ ਉਹ ਅਲੱਗ ਰੱਖੋ। ਅਕਸਰ ਆਪਾਂ ਨੂੰ ਆਦਤ ਹੁੰਦੀ ਹੈਗੀ ਹਨਾ, ਆਪਾਂ ਉੱਥੇ ਧੂਫ ਰੱਖ ਦਿੰਨੇ ਆ, ਉੱਥੇ ਜੋਤ ਰੱਖ ਦਿੰਨੇ ਆ, ਉੱਥੇ ਗੁਟਕਾ ਸਾਹਿਬ ਰੱਖ ਦਿੰਨੇ ਆ ਤੇ ਉੱਥੇ ਸਾਰੇ ਦੇਵੀ ਦੇਵਤਿਆਂ ਦੀਆਂ ਹਨਾ ਤਸਵੀਰਾਂ ਰੱਖ ਦਿੰਨੇ ਆ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਆਪਾਂ ਗੁਟਕਾ ਸਾਹਿਬ ਰੱਖ ਦਿੰਨੇ ਆ।
ਦੇਖੋ, ਗੁਰੂ ਸਾਹਿਬਾਂ ਜੀ ਦੀਆਂ ਜਿੰਨੀਆਂ ਵੀ ਤਸਵੀਰਾਂ ਨੇ, ਤਕਰੀਬਨ ਉਹ ਮਤਲਬ ਕਿ ਪੈਰਾਂ ਤੋਂ ਅਲੱਗ ਬਣਾਈਆਂ ਹੋਈਆਂ ਨੇ, ਉੱਪਰ ਉੱਪਰ ਧੜ ਦੀਆਂ ਬਣਾਈਆਂ ਨੇ। ਕਿਤੇ ਹੋਣਗੀਆਂ, ਠੀਕ ਹੈ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਨੇ, ਉਹਨਾਂ ਦੀਆਂ ਹੈਗੀਆਂ ਨੇ ਕਈ ਹਨਾ ਤਸਵੀਰਾਂ ਜਿਹੜੀਆਂ ਕਿ ਪੂਰੀਆਂ ਨੇਗੀਆਂ, ਜੁੱਤੀ ਵੀ ਪਾਈ ਹੁੰਦੀ ਹੈ, ਕਈ ਪੈਰਾਂ ਦੇ ਵਿੱਚ ਬਣਾਈਆਂ ਹੋਈਆਂ ਨੇ। ਦੇਖੋ, ਇਦਾਂ ਦੀਆਂ ਤਸਵੀਰਾਂ ਨੂੰ ਤੁਸੀਂ ਗੁਟਕਾ ਸਾਹਿਬ ਜੀ ਦੇ ਕੋਲੇ ਨਾ ਰੱਖੋ, ਕਿਉਂਕਿ ਉਸ ਦੇ ਨਾਲ ਤੁਸੀਂ ਗੁਰਬਾਣੀ ਦੀ ਬੇਅਦਬੀ ਕਰ ਰਹੇ ਹੋ। ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ, ਪਰ ਇਹ ਜਾਣੇ ਅਣਜਾਣੇ ਦੇ ਵਿੱਚ ਆਪਾਂ ਇੱਕ ਪਾਪ ਦੀ ਤਰ੍ਹਾਂ ਨਾ ਇਸ ਚੀਜ਼ ਨੂੰ ਕਰ ਰਹੇ ਹਾਂ, ਕਿਉਂਕਿ ਪੈਰਾਂ ਦੇ ਵਿੱਚ ਚਾਹੇ ਤੁਸੀਂ ਗੀਤਾ ਰੱਖ ਰਹੇ ਹੋ, ਚਾਹੇ ਤੁਸੀਂ ਰਮਾਇਣ ਰੱਖ ਰਹੇ ਹੋ, ਚਾਹੇ ਤੁਸੀਂ ਗੁਟਕਾ ਸਾਹਿਬ ਰੱਖ ਰਹੇ ਹੋ, ਇਹ ਕਦੇ ਵੀ ਤਸਵੀਰਾਂ ਦੇ ਪੈਰਾਂ ਦੇ ਵਿੱਚ ਨਾ ਰੱਖੋ। ਗੁਟਕਾ ਸਾਹਿਬ ਵਾਸਤੇ ਇੱਕ ਅਲੱਗ ਜਗ੍ਹਾ ਬਣਾਓ ਜਿੱਥੇ ਤੁਸੀਂ ਉਹਨਾਂ ਨੂੰ ਰੱਖ ਸਕੋ। ਤੇ ਅਗਲੀ ਗੱਲ, ਪ੍ਰੋਪਰ ਉਹਨਾਂ ਦੀ ਹਫ਼ਤੇ ਮਗਰੋਂ, ਮਹੀਨੇ ਮਗਰੋਂ ਸਫਾਈ ਸਾਰੀ ਜਗ੍ਹਾ ਦੀ ਕਰੋ। ਇਹ ਨਾ ਹੋਵੇ ਵੀ ਧੂੜ ਮਿੱਟੀ ਜਿਹੜੀ ਜਮਾਈ ਜਾਂਦੇ ਆ ਜਮਾਈ ਜਾਂਦੇ ਆ, ਉਹ ਆਪਣੀ ਕਿਸਮਤ ਤੇ ਜੰਮਦੀ ਆ। ਕਿਉਂਕਿ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਉੱਥੇ ਤਾਂ ਬੜੀ ਸੇਵਾ ਕਰਦੇ ਆ, ਬੜੀਆਂ ਸਫਾਈਆਂ ਕਰਦੇ ਆ, ਪਰ ਜਿਹੜੇ ਆਪਣੇ ਘਰ ਦੇ ਵਿੱਚ ਆਪਾਂ ਸਥਾਨ ਬਣਾਇਆ ਹੁੰਦਾ ਹੈ ਜਾਂ ਆਪਣੇ ਗੁਟਕਾ ਸਾਹਿਬ ਰੱਖੇ ਹੁੰਦੇ ਨੇ ਜਾਂ ਆਪਣੇ ਹਨਾ ਤਸਵੀਰਾਂ ਰੱਖੀਆਂ ਹੁੰਦੀਆਂ ਨੇ, ਆਪਾਂ ਉਹਨਾਂ ਵੱਲ ਬਹੁਤ ਘੱਟ ਧਿਆਨ ਦਿੰਦੇ ਆ। ਤਾਂ ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਅਗਰ ਮੰਦਿਰ ਜਾਂ ਪੂਜਾ ਸਥਾਨ ਬਣਾਓਗੇ ਤਾਂ ਦੇਖਿਓ ਵਾਹਿਗੁਰੂ ਜੀ ਤੁਹਾਡੇ ਘਰ ਵਿੱਚ ਕਿੰਨੀਆਂ ਖੁਸ਼ੀਆਂ ਤੇ ਕਿੰਨੀਆਂ ਬਰਕਤਾਂ ਲੈ ਕੇ ਆਉਣਗੇ। ਤੇ ਅਗਲੀ ਗੱਲ, ਜਿੱਥੇ ਵੀ ਤੁਸੀਂ ਨਾ ਜੋਤ ਧੂਫ ਲਗਾਉਣੇ ਹੋ ਜਾਂ ਤੁਸੀਂ ਗੁਟਕਾ ਸਾਹਿਬ ਰੱਖਦੇ ਹੋ ਜਾਂ ਤੁਸੀਂ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖਦੇ ਹੋ, ਉਸ ਜਗ੍ਹਾ ਤੇ ਤੁਸੀਂ ਨੰਗੇ ਸਿਰ ਤੇ ਪੈਰਾਂ ਦੇ ਵਿੱਚ ਜੁੱਤੀ ਪਾ ਕੇ ਕਦੇ ਵੀ ਨਾ ਜਾਓ। ਚਾਹੇ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ, ਫਿਰ ਵੀ ਤੁਸੀਂ ਆਪਣੇ ਸਿਰ ਨੂੰ ਢੱਕ ਕੇ, ਇੱਕ ਇਹ ਸਤਿਕਾਰ ਹੁੰਦਾ ਵੱਡਿਆਂ ਦਾ। ਆਪਾਂ ਥੋੜੇ ਜਿਹੇ ਹੁਣ ਮਾਡਰਨ ਹੋ ਰਹੇ ਆ ਵੀ ਹਾਂ ਆਪਾਂ ਨਾ ਉਹ ਕਰੀਏ, ਪਰ ਸਿਰ ਨੂੰ ਅਗਰ ਤੁਸੀਂ ਸਿਰ ਤੇ ਕੋਈ ਰੁਮਾਲ ਰੱਖ ਲਓਗੇ, ਸਿਰ ਤੇ ਦੁਪੱਟਾ, ਪੱਗ, ਜੋ ਵੀ ਤੁਸੀਂ ਨਾ ਬਾਣਾ ਰੱਖ ਸਕਦੇ ਹੋ, ਉਸ ਚੀਜ਼ ਨੂੰ ਕਵਰ ਕਰਕੇ ਜਾਓਗੇ ਤਾਂ ਤੁਹਾਡੇ ਜਿਹੜੇ ਬਜ਼ੁਰਗ ਨੇ, ਤੁਹਾਡੇ ਜਿਹੜੇ ਆਪਣੇ ਦੇਵੀ ਦੇਵਤੇ ਨੇ ਜਾਂ ਆਪਣੇ ਗੁਰੂ ਸਾਹਿਬ ਜੀ ਨੇ, ਉਹ ਤੁਹਾਨੂੰ ਹਨਾ ਦੁੱਗਣਾ ਆਸ਼ੀਰਵਾਦ ਦੇਣਗੇ। ਕਿਉਂਕਿ ਆਪਾਂ ਘਰ ਦੇ ਵਿੱਚ ਵੀ ਜਿਹੜੇ ਆਪਣੇ ਬਜ਼ੁਰਗ ਨੇ, ਜਦੋਂ ਆਪਾਂ ਉਹਨਾਂ ਕੋਲੇ ਸਤਿਕਾਰ ਨਾਲ ਨੀਵੀਂ ਪਾ ਕੇ ਆਪਣਾ ਹਨਾ ਜਾਂਦੇ ਆ ਤਾਂ ਦੇਖੋ ਕਿੰਨੇ ਪਿਆਰ ਨਾਲ ਉਹ ਆਪਾਂ ਨੂੰ ਅਸੀਸਾਂ ਦਿੰਦੇ ਨੇ। ਜਦੋਂ ਆਪਾਂ ਜਾ ਕੇ ਪੈਰੀਂ ਹੱਥ ਲਾਉਣੇ ਆ ਤਾਂ ਬਹੁਤ ਅਸੀਸਾਂ ਦਿੰਦੇ ਨੇ। ਤੇ ਅਗਲੀ ਗੱਲ, ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਮੂੰਹ ਹੱਥ ਧੋ ਕੇ ਇਸ਼ਨਾਨ ਪਾਣੀ ਕਰਕੇ, ਤਾਂ ਤੁਸੀਂ ਇੱਕ ਵਾਰੀ ਜਿੱਥੇ ਤੁਸੀਂ ਜੋਤ ਧੂਫ ਕਰਦੇ ਹੋ ਉੱਥੇ ਗੁਰੂ ਸਾਹਿਬਾਂ ਨੂੰ ਮੱਥਾ ਜ਼ਰੂਰ ਟੇਕਿਆ ਕਰੋ। ਕਿਉਂਕਿ ਕਈ ਵਾਰੀ ਹੁੰਦਾ ਜਿਵੇਂ ਘਰ ਦਾ ਇੱਕ ਜੀ ਹੈ ਨਾ ਪੂਜਾ ਕਰਦਾ ਤੇ ਬਾਕੀ ਸਾਰੇ ਜਣਿਆਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਪਰ ਇਹ ਨਾ ਕਰਿਆ ਕਰੋ। ਸਾਰੇ ਇੱਕ ਵਾਰੀ ਜ਼ਰੂਰ ਹਨਾ ਮੱਥਾ ਟੇਕਿਆ ਕਰੋ। ਚਾਹੇ ਤੁਸੀਂ ਜਿੱਥੇ ਵੀ ਗੁਰੂ ਸਾਹਿਬਾਂ ਦੀ ਤਸਵੀਰ ਹੈ ਉੱਥੇ ਖੜ ਕੇ ਅਰਦਾਸ ਕਰੋ, ਮੱਥਾ ਟੇਕੋ, ਤੇ ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ, ਦਲਿੱਦਰਤਾ ਖਤਮ ਹੋਊਗੀ। ਅਗਲੀ ਗੱਲ ਕਿ ਜਿਹੜੀਆਂ ਹੁਣ ਆਪਾਂ ਮੰਦਿਰ ਜਾਂ ਪੂਜਾ ਸਥਾਨ ਬਣਾਓਗੇ, ਤੁਸੀਂ ਦੇਖੋ ਤੇ ਪੁਰਾਣੀਆਂ ਤਸਵੀਰਾਂ ਜਿਹੜੀਆਂ ਫਟ ਜਾਂਦੀਆਂ ਨੇ, ਪੁਰਾਣੀਆਂ ਤਸਵੀਰਾਂ ਨੇ, ਉਹਨਾਂ ਨੂੰ ਹਟਾਓਗੇ ਤੇ ਨਵੀਆਂ ਉਸ ਜਗ੍ਹਾ ਦੇ ਵਿੱਚ ਰੱਖੋਗੇ ਹਨਾ। ਜਿਹੜੀਆਂ ਪੁਰਾਣੀਆਂ ਉੱਥੋਂ ਹਟਾਓਗੇ ਉਹਨਾਂ ਨੂੰ ਇਦਾਂ ਸਿੱਟਿਓ ਨਾ, ਕਿਉਂਕਿ ਆਪਾਂ ਨੂੰ ਹੁੰਦਾ ਵੀ ਆ ਇਕੱਠੀਆਂ ਕਰਕੇ ਆਪਾਂ ਸਿੱਟ ਵੀ ਦਿੰਨੇ ਆ, ਕਈ ਵਾਰੀ ਕਬਾੜ ਦੇ ਵਿੱਚ ਵੀ ਵੇਚ ਦਿੰਨੇ ਆ। ਤੁਸੀਂ ਹੁਣ ਜਿਹੜੇ ਬੱਚਿਆਂ ਦੀਆਂ ਨਾ ਬੁੱਕਸ ਵਗੈਰਾ ਹੋਣਗੀਆਂ, ਨੋਟਬੁੱਕਸ ਹੋਣਗੀਆਂ, ਉਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਉਹਦੇ ਵਿੱਚ ਜਿੰਨੀਆਂ ਵੀ ਫੋਟੋਆਂ ਤਸਵੀਰਾਂ ਹੋਣਗੀਆਂ ਉਹਨਾਂ ਨੂੰ ਕਿਸੇ ਵੀ ਸੁੱਚੀ ਜਗ੍ਹਾ ਦੇ ਵਿੱਚ ਕਿਸੇ ਬਰਤਨ ਦੇ ਵਿੱਚ ਰੱਖ ਕੇ ਅਗਨ ਭੇਟ ਕਰਕੇ ਜਿਹੜੀ ਉਹਦੀ ਰਾਖ ਹੋਊਗੀ ਉਹ ਆਪਣੇ ਕਿਸੇ ਵੀ ਗਮਲੇ ਵਗੈਰਾ ਦੇ ਵਿੱਚ, ਕਿਸੇ ਬੂਟੇ ਦੇ, ਕਿਸੇ ਖੇਤ ਦੇ ਵਿੱਚ ਪਾ ਦਿਓ, ਕਿਉਂਕਿ ਦੇਖੋ, ਜਾਣੇ ਅਣਜਾਣੇ ਦੇ ਵਿੱਚ ਤੁਸੀਂ ਗੁਰੂ ਸਾਹਿਬਾਂ ਦੀਆਂ ਤਸਵੀਰਾਂ, ਗੁਰੂ ਸਾਹਿਬਾਂ ਦੀ ਗੁਰਬਾਣੀ ਨੂੰ ਹਨਾ ਵੇਚ ਦੋਗੇ ਤਾਂ ਉਹਦਾ ਤੁਹਾਨੂੰ ਹਨਾ ਫਲ ਤਾਂ ਭੁਗਤਣਾ ਪਊਗਾ। ਕਿਉਂਕਿ ਕਈ ਮੈਨੂੰ ਕਹਿਣਗੇ ਵੀ ਇਹ ਤਾਂ ਬ੍ਰਾਹਮਣਵਾਦ ਫੈਲਾਉਂਦੀ ਹੈ। ਦੇਖੋ, ਇਹਦੇ ਵਿੱਚ ਬ੍ਰਾਹਮਣਵਾਦ ਮੈਨੂੰ ਤਾਂ ਕੋਈ ਦੀਂਹਦਾ ਨਹੀਂ। ਮੈਨੂੰ ਤਾਂ ਸਿਰਫ ਇਹ ਹੈ ਵੀ ਜਿਹੜੇ ਮੇਰੇ ਭੈਣ ਭਰਾ ਨੇ ਹਨਾ, ਉਹਨਾਂ ਨੂੰ ਵਾਹਿਗੁਰੂ ਜੀ ਦੀ ਜਿੰਨਾ ਹੋ ਸਕੇ ਪਿਆਰ ਮਿਲੇ, ਜਿੰਨਾ ਹੋ ਸਕੇ ਉਹ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਨ ਤੇ ਵਾਹਿਗੁਰੂ ਜੀ ਦੇ ਨਾਲ ਜੁੜਨ। ਕਿਉਂਕਿ ਅੱਜ ਕੱਲ ਤੁਸੀਂ ਦੇਖ ਰਹੇ ਹੋਵੋਗੇ ਕਿ ਤੰਤਰਾਂ ਮੰਤਰਾਂ ਦੇ ਵਿੱਚ ਬਹੁਤ ਜ਼ਿਆਦਾ ਜੋੜਿਆ ਜਾ ਰਿਹਾ ਹੈ। ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਪਤਾ ਨਹੀਂ ਵਾਹਿਗੁਰੂ ਜੀ ਨੇ ਮੈਨੂੰ ਇੱਧਰ ਕਿਵੇਂ ਲਾਇਆ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ। ਜੋ ਵੀ ਮੈਨੂੰ ਵਾਹਿਗੁਰੂ ਜੀ ਸੁਮੱਤ ਬਖਸ਼ ਰਹੇ ਨੇ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੀ ਆ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਵੀ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਤੁਹਾਨੂੰ ਚੰਗੀਆਂ ਲੱਗੀਆਂ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਮਿਲਾਂਗੇ, ਸਤਿ ਸ੍ਰੀ ਅਕਾਲ।